ਦੋਸਤੋ, ਇੰਤਜ਼ਾਰ ਦੀਆਂ ਘੜੀਆਂ ਹੋ ਗਈਆਂ ਖਤਮ। ਅੱਜ ਸ਼ਾਮ ਪੰਜ ਵਜੇ ਮਕਰਾਣਾ ਟਾਇਲ ਸ਼ਹਿਰ ਪਰਮਾਣੂ ਵਾਲਾ ਜਿਹੜਾ ਮੇਨ ਡਰਾ, ਮਿੰਨੀ ਡਰਾ ਤੇ ਸਪੈਸ਼ਲ ਮਿੰਨੀ ਡਰਾ, ਤਿੰਨੇ ਡਰਾ ਨਿਕਲ ਜਾਣੇ ਨੇ। ਤੇ ਜੇ ਇਨਾਮਾਂ ਦੀ ਗੱਲ ਕਰੀਏ, ਪਹਿਲੇ ਇਨਾਮ ਚ ਆਪਾਂ ਕੀ ਦੇ ਰਹੇ ਹਾਂ ਬਾਈ?
ਪਹਿਲੇ ਇਨਾਮ ਦੇ ਵਿੱਚ ਜਮਦੂਤ ਦਾ ਝੋਟਾ ਜੀ ਫੋਰਚੂਨਰ, ਆਕਸ਼ਨ ਦੇ ਵਿੱਚ ਸਕਾਰਪੀਓ ਐਨ ਜਾਂ ਪੱਚੀ ਲੱਖ ਰੁਪਇਆ ਕੈਸ਼।
ਹਾਂਜੀ ਹਾਂਜੀ ਠੀਕ ਹੈ।
ਦੂਜੇ ਇਨਾਮ ਦੇ ਵਿੱਚ ਬੁਲਟ, ਸੋਲਾਂ ਪ੍ਰੋ ਮੈਕਸ ਮੋਬਾਈਲ, ਕੁੱਲ ਇਨਾਮ ਇੱਕ ਸੌ ਤੇਰਾਂ ਨੇਗੇ।
ਹਾਂਜੀ ਇੱਕ ਸੌ ਤੇਰਾਂ ਇਨਾਮ ਨੇ ਜਿਹੜੇ ਮੇਨ ਡਰਾ ਦੇ ਵਿੱਚ ਕੱਢੇ ਜਾਣੇ ਨੇ ਤੇ ਇੱਕ ਮਿੰਨੀ ਡਰਾ ਦੇ ਵਿੱਚ ਇਲੈਕਟ੍ਰਿਕ ਸਕੂਟਰੀ ਕੱਢੀ ਜਾਣੀ ਹੈ ਤੇ ਸਪੈਸ਼ਲ ਮਿੰਨੀ ਦੇ ਵਿੱਚ ਕਹਿੰਦੇ ਥਾਰ ਫੋਰ ਬਾਈ ਫੋਰ ਦੇਣੀ ਹੈ।
ਜੀ। ਥਾਰ ਆਈ ਫੋਰ ਫੋਰ ਜੀ।
ਜੇ ਟੋਕਨ ਰੇਟ ਦੀ ਗੱਲ ਕਰੀਏ, ਪੰਜ ਸੌ ਦਾ ਇੱਕ, ਹਜ਼ਾਰ ਦੇ ਛੇ, ਦੋ ਹਜ਼ਾਰ ਦੇ ਵੀਹ, ਪੰਜ ਹਜ਼ਾਰ ਦੇ ਸੱਠ ਕੂਪਨ ਨੇ। ਜਿਹੜੇ ਪੰਜਾ ਭਰਾ ਦੋ ਹਜ਼ਾਰ, ਪੰਜ ਹਜ਼ਾਰ ਜਾਂ ਇਸ ਤੋਂ ਵੱਧ ਦੀ ਐਂਟਰੀ ਕਰਦੇ ਨੇ, ਸਪੈਸ਼ਲ ਮਿਨੀ ਵਿੱਚ ਜਿਹੜੀ ਥਾਰ ਫੋਰ ਬਾਈ ਫੋਰ ਹੈ, ਇਹਦੇ ਕੂਪਨ ਬਿਲਕੁਲ ਫ੍ਰੀ ਦਿੱਤੇ ਜਾਣਗੇ। ਬਾਈ ਜੀ, ਨੰਬਰ ਨੋਟ ਕਰਾ ਦਿਓ ਜਿਹਤੇ ਪੇਮੈਂਟ ਕਰਨੀ ਹੈ ਜੀ।
ਚੁਰਾਨਵੇਂ ਛੇ ਸੌ ਤੀਹ ਜੀ ਬੱਤੀ ਪੰਜ ਸੌ ਬਾਹਠ, ਐਸੇ ਨੰਬਰ ਤੇ ਪੇਮੈਂਟ ਕਰਕੇ ਸਕਰੀਨਸ਼ਾਟ ਭੇਜ ਦਿਓ, ਨਾਲ ਦੀ ਨਾਲ ਤੁਹਾਨੂੰ ਕੂਪਨ ਦਿੱਤਾ ਜਾਊਗਾ ਪੰਜ ਸੌ ਸੱਤ ਮਿੰਟਾਂ ਦੇ ਵਿੱਚ ਵਿੱਚ।
ਲਓ ਵੀ, ਬਹੁਤ ਥੋੜਾ ਸਮਾਂ ਬਾਕੀ ਹੈ। ਸਤਾਰਾਂ ਸਤੰਬਰ ਦਿਨ ਬੁੱਧਵਾਰ ਨੂੰ ਇਹ ਜਮਦੂਤ ਦਾ ਝੋਟਾ, ਇਹ ਥਾਰ ਫੋਰ ਬਾਈ ਫੋਰ ਕਿਹਦੇ ਘਰ ਦਾ ਸ਼ਿੰਗਾਰ ਬਣਦੇ ਆ, ਬਣੂ ਉਹਦੇ ਘਰ ਦਾ ਸ਼ਿੰਗਾਰ। ਬਾਈ ਜੀ, ਜਿਹੜਾ ਆਹ ਨੰਬਰ ਤੇ ਪੇਮੈਂਟਾਂ ਪਾ ਕੇ WhatsApp ਤੇ ਭੇਜੋ ਸਕਰੀਨਸ਼ਾਟ। ਧੰਨਵਾਦ ਜੀ।